ਦੁਰਗਾ ਮਾਤਾ ਮੰਦਰ ਹੰਡਿਆਇਆ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਹਾਂ। ਸੰਗਤਾਂ ਮਾਂ ਦੇ ਦਰਬਾਰ ਵਿੱਚ ਨਤਮਸਤਕ ਹੋਣ ਲਈ ਆ ਰਹੀਆਂ ਨੇ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਬਾਹਰੋਂ ਆਏ ਸੰਗਤਾਂ ਲਈ ਜੋੜੇ ਜੁੱਤੀਆਂ ਦੀ ਸੇਵਾ ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਆਹ ਸੰਗਤਾਂ ਦਾ ਦ੍ਰਿਸ਼ ਦਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਦੂਰ ਦਰਾਡੇ ਤੋਂ ਸੰਗਤਾਂ ਮਹਾਮਾਈ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਆ ਰਹੀਆਂ ਨੇ ਅਤੇ ਮਾਤਾ ਦਾ ਆਸ਼ੀਰਵਾਦ ਪਾ ਰਹੇ ਨੇ। ਆ ਤੁਹਾਨੂੰ ਮਾਤਾ ਦੇ ਮੇਨ ਗੇਟ ਦਾ ਬਾਹਰੀ ਦ੍ਰਿਸ਼ ਦਿਖਾ ਰਹੇ ਹਾਂ। ਤੁਹਾਨੂੰ ਅੱਗੇ ਵੀ ਲੈ ਕੇ ਚੱਲਾਂਗੇ।
ਸੋ ਗੁਰਮੁਖ ਪਿਆਰੇ ਸਾਡੇ ਭੈਣਾਂ, ਕਿਉਂਕਿ ਘਨੌਲੇ ਵਾਲਾ ਭਾਈ
ਬਾਜ਼ਾਰ ਲੱਗਿਆ ਹੋਇਆ ਹੈ, ਸੰਗਤਾਂ ਵੱਡੀ ਗਿਣਤੀ ਵਿੱਚ ਮਹਾਮਾਈ ਦੇ ਦਰਬਾਰ ਤੇ
ਬੜਾ ਸੰਯਮ ਵਾਲਾ ਜੱਥਾ ਹੈ, ਜਿਹੜੇ ਸਾਡੇ ਹਰਮਨ ਪਿਆਰੇ ਵੀਰ
ਆ ਰਹੇ ਨੇ।
ਮਿੱਠੂ ਤੇ ਪ੍ਰੀਤ ਸਤਨਾਮ ਦੀ ਤਿੰਨੇ ਭਰਾਵਾਂ ਦਾ ਬੜਾ ਪ੍ਰੇਮ ਹੈ।
ਪੁਲਿਸ ਚੌਂਕੀ ਹੰਡਿਆਇਆ ਦੇ ਇੰਚਾਰਜ ਤਰਸੇਮ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਇੱਥੇ ਨਤਮਸਤਕ ਹੋਣ ਲਈ ਪਹੁੰਚੇ ਨੇ ਅਤੇ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ।
ਗੁਰਮੁਖ ਪਿਆਰਿਓ, ਕਿਉਂਕਿ ਵਰਤਮਾਨ ਸਮੇਂ ਦੇ ਜਿਹੜੇ ਚੜ੍ਹਦੀ ਕਲਾ ਜਿਹੜੀ ਜੱਥਾ ਹੈ ਚਾਹੀਦਾ ਵੀ ਹੈ, ਕਿਉਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਹਰੀਮਾਨ ਧਨੌਲਾ ਬੈਠੇ ਨੇ, ਜਿਨ੍ਹਾਂ ਨੇ ਬੜੀਆਂ ਮੱਲਾਂ ਮਾਰੀਆਂ ਨੇ, ਸਮੇਂ ਸਿਰ ਆਪਣਾ ਰੰਗ ਦਿਖਾਇਆ, ਰੀਲਾਂ ਭਰੀਆਂ ਨੇ, ਜਾਂ ਹੋਰ ਸਾਡੇ ਪੁਰਾਤਨ ਕਵੀਸ਼ਰ ਜੇ ਕਹੀਏ ਵੀ ਸਦਾ ਲਈ, ਕਿਉਂਕਿ ਜੋ ਉਪਜੇ ਸੋ ਬਿਨਸੈ, ਜੇ ਭਾਈ ਬਾਲ ਅਵਸਥਾ ਦਾ ਬੁਢਾਪਾ, ਜੇ ਜਨਮ ਹੈ ਤਾਂ ਮੌਤ ਹੈ, ਜੇ ਦਿਨ ਹੈ ਤਾਂ ਰਾਤ ਹੈ, ਜੇ ਮਾਨ ਹੈ ਅਪਮਾਨ ਹੈ, ਜੇ ਦੁੱਖ ਹੈ ਤਾਂ ਸੁੱਖ ਹੈ।
ਇੱਧਰ ਮਾਤਾ ਦਾ ਸਮਾਨ, ਚੁਨਰੀਆਂ ਵਗੈਰਾ ਜੋ ਭਗਤਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ। ਤੁਹਾਨੂੰ ਦਿਖਾ ਰਹੇ ਹਾਂ ਮਾਤਾ ਦਾ ਪ੍ਰਸ਼ਾਦ।
ਆ ਸਦਾ ਕਿਸੇ ਲਈ ਕਹਿੰਦੇ ਕਾਲੇ ਕੇਸ ਨਹੀਂ ਰਹਿੰਦੇ, ਨਾ ਜਵਾਨੀ ਰਹਿ ਰਹੀ ਹੈ।
ਮਾਤਾ ਦੇ ਗੇਟ ਅੱਗੇ
ਪਰ ਇਹ ਜਿਹੜੇ ਨੌਜਵਾਨ ਵੀਰ ਨੇ, ਜਿਹੜੇ ਸਮੇਂ ਦੇ ਵਰਤਮਾਨ ਬਹੁਤ ਵਧੀਆ ਕਵੀਸ਼ਰ ਨੇ, ਉਹਨਾਂ ਵੱਲੋਂ ਜਿਹੜਾ ਭਾਈ ਪੰਜਾਹ ਲੱਖ ਦਾ ਨਮੜੇ ਜਥੇ ਦਾ ਮਾਣ, ਸਾਡੀਆਂ ਭੈਣਾਂ ਵੀਰਾਂ ਵੱਲੋਂ ਹੋਰ ਬਹੁਤ ਸਾਰਾ ਮਾਣ, ਗੁਰੂ ਕਿਰਪਾ ਹੈ।
ਮਾਤਾ ਦਾ ਭੋਗ, ਪ੍ਰਸ਼ਾਦ, ਚੁੰਨੀਆਂ ਸੰਗਤਾਂ ਵੱਲੋਂ ਲੈ ਕੇ ਮਾਤਾ ਦੇ ਅਰਪਣ ਕੀਤੀਆਂ ਜਾਂਦੀਆਂ।
ਲਓ, ਮੈਂ ਬਾਹਲਾ ਸਮਾਂ ਨਹੀਂ ਲੈਂਦਾ ਕਿਉਂਕਿ ਸਮਾਂ ਥੋੜ੍ਹਾ ਹੈ।
ਆ ਪੂਰੇ ਬਾਜ਼ਾਰ ਦਾ ਦ੍ਰਿਸ਼ ਹੈ, ਦਿਖਾ ਰਹੇ ਹਾਂ ਤੁਹਾਨੂੰ।
ਮਹਾਭਾਰਤ ਦੇ ਵਿੱਚੋਂ ਥੋੜਾ ਬਹੁਤਾ ਇਤਿਹਾਸ ਆਪਾਂ ਬਿਆਨ ਕਰੀਏ।
ਜੈ ਮਾਤਾ ਦੀ। ਅਸੀਂ ਪਹੁੰਚੇ ਹਾਂ ਹੰਡਿਆਇਆ ਵਿਖੇ, ਮਾਤਾ ਦੁਰਗਾ ਮੰਦਰ ਹੰਡਿਆਇਆ। ਆ ਪਿੱਛੇ ਸਾਨੂੰ ਮੰਦਰ ਦਾ ਗੁੰਬਦ ਦਿਖਾਈ ਦੇ ਰਿਹਾ ਹੈ, ਨਾਲ ਹੀ ਝੂਲੇ ਵਗੈਰਾ ਲੱਗੇ ਹੋਏ ਨੇ। ਆ ਤੁਹਾਨੂੰ ਇੱਧਰ ਦਿਖਾ ਰਹੇ ਹਾਂ, ਬੱਚੇ ਸਿਆਣੇ ਝੂਲੇ ਝੂਲਿਆਂ ਦਾ ਆਨੰਦ ਮਾਣ ਰਹੇ ਨੇ। ਦਿਖਾ ਰਹੇ ਹਾਂ ਤੁਹਾਨੂੰ ਇੱਧਰ ਇਹ ਹੰਡਿਆਏ ਵਾਲੀ ਮਾਤਾ ਦੇ ਮੇਲੇ ਵਿੱਚ ਝੂਲੇ, ਆ ਕਿਸ਼ਤੀ ਵਾਲਾ ਝੂਲਾ ਲੱਗਿਆ ਹੋਇਆ ਹੈ, ਦਿਖਾ ਰਹੇ ਹਾਂ ਤੁਹਾਨੂੰ। ਬੱਚਿਆਂ ਦੀਆਂ ਗੇਮਾਂ ਵੀ ਇੱਧਰ ਲੱਗੀਆਂ ਹੋਈਆਂ।
ਤੁਹਾਨੂੰ ਦਿਖਾ ਰਹੇ ਹਾਂ ਇੱਧਰ ਬੱਚਿਆਂ ਦੀਆਂ ਗੇਮਾਂ। ਭਗਤ ਮੇਲੇ ਦਾ ਆਨੰਦ ਲੈ ਰਹੇ ਨੇ। ਆ ਰੇਲ ਗੱਡੀ ਬੱਚਿਆਂ ਦੀ ਅਤੇ ਸਿਆਣਿਆਂ ਦੇ ਮਨੋਰੰਜਨ ਲਈ ਮੇਲੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ, ਖੇਡਾਂ ਚੱਲ ਰਹੀਆਂ ਨੇ।